ਇਸੇ ਵਾਸਤੇ ਮਹਾਰਾਜ ਕਹਿੰਦੇ ਆ, ਨਾਮ ਦੀ ਕਮਾਈ ਕਰਦੇ ਰਹੋ, ਚਲੇ ਸਭ ਨੇ ਜਾਣਾ ਹੈ। इस दुनिया में जीव अपना कोई बहलाए के मर गया, दिल तंगियों में कोई उकताए के मर गया, अकुल भी अपने आप को समझाए के मर गया, बेअकल छाती पीट कर गम खाए के मर गया, कोई सुख पाए के मर गया, कोई दुख पाए के मर गया, जीता रहा ना कोई, हर एक दुनिया में आए के मर गया। ਚਲੇ ਸਾਰੇ ਹੀ ਗਏ, ਸਭ ਨੇ ਤੁਰ ਜਾਣਾ ਹੈ। ਵੱਡਿਆਂ ਵੱਡਿਆਂ ਦੀ ਮਹਾਰਾਜ ਕਹਿੰਦੇ ਗੱਲ ਛੱਡ, ਕਦੇ ਆਪਣੇ ਮਨ ਤੋਂ ਇੰਨਾ ਹੀ ਪੁੱਛਿਆ ਕਰ, ਫਰੀਦਾ ਕਿੱਥੇ ਤੈਂਡੇ ਮਾਪਿਆਂ? ਤੇਰੇ ਮਾਂ ਪਿਓ ਕਿੱਧਰ ਚਲੇ ਗਏ? ਦਾਦਾ ਕਿੱਧਰ ਤੁਰ ਗਿਆ? ਜਿਹਦਾ ਦਾਦਾ ਜਿਉਂਦਾ, ਪੜਦਾਦਾ ਕਿੱਥੇ ਚਲਿਆ ਗਿਆ? ਇੱਕ ਦਿਨ ਚਲਿਆ ਜਾਣਾ ਹੈ, ਉਹ ਦਿਨ ਆਉਣ ਤੋਂ ਪਹਿਲਾਂ ਜਾਗ। ਮਨ ਦੀ ਮੈਲ ਤੇਰੀ ਤਾਂ ਲਹੂਗੀ, ਗੁਰੂ ਅੱਗੇ ਬੇਨਤੀਆਂ ਕਰਦਾ ਰਹਿ। ਆ ਮਾੜਿਆਂ ਕਰਮਾਂ ਦੀ ਮੈਲ ਨੇ ਤੇਰਾ ਮਨ ਰੂਪੀ ਕੱਪੜਾ ਰੰਗਤਾ। ਇੱਕੋ ਹੀ ਤਰੀਕਾ ਇਹਨੂੰ ਸਾਫ਼ ਕਰਨ ਦਾ, ਮਨੋਂ ਢਹਿ ਜਾ ਗੁਰੂ ਅੱਗੇ ਆ ਕੇ, ਮਨੋਂ ਢਹਿ ਕੇ ਬੇਨਤੀਆਂ ਕਰ, ਮਹਾਰਾਜ ਮੈਨੂੰ ਆਪਣੇ ਰੰਗਾਂ ਦੇ ਵਿੱਚ ਮਹਾਰਾਜ ਮੈਨੂੰ ਭਗਤੀ ਦੇ ਰੰਗ ਵਿੱਚ, ਨਾਮ ਦੇ ਰੰਗ ਵਿੱਚ ਰੰਗ।